ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਦਾਰਾ ਪੰਜਾਬ ਟਾਈਮ ਦੇ YouTube channel ਤੇ ਦਾਸ ਰਜਿੰਦਰ ਸਿੰਘ ਮੰਡੇਰ ਤੇ ਨਾਲ ਭਾਈ ਰਜਿੰਦਰ ਸਿੰਘ ਜੀ ਪੁਰੇਵਾਲ, ਪੰਜਾਬ ਟਾਈਮ ਦੇ ਸੇਵਾਦਾਰ ਹਾਜ਼ਰ ਨੇ। ਅੱਜ ਮੁੱਦਾ ਲੈ ਕੇ ਆਏ ਹਾਂ ਤੁਹਾਡੇ ਨਾਲ, ਜਿਹੜੇ ਖਡੂਰ ਸਾਹਿਬ ਪਾਰਲੀਮਾਨੀ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਹਾਲ ਹੀ ਵਿੱਚ ਚੋਣ ਜਿੱਤੇ ਸਨ, ਉਹ ਹਜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਨ। ਸਿੱਖਾਂ ਦੀਆਂ ਬਹੁਤ ਸਾਰੇ ਉਹਨਾਂ ਦੇ ਹਲਕੇ ਦੀਆਂ ਤੇ ਆਮ ਸਾਰੇ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਸਨ ਕਿ ਉਹਨਾਂ ਨੂੰ ਸ਼ਾਇਦ ਐਮਪੀ ਬਣਨ ਤੋਂ ਬਾਅਦ ਰਿਹਾ ਕਰ ਦਿੱਤਾ ਜਾਊਗਾ, ਕੋਈ ਇਹੋ ਜਿਹੀ ਜਿਹੜੀ ਆ ਕਾਨੂੰਨੀ ਕਾਰਵਾਈ ਹੋਏਗੀ, ਚੱਲੇਗੀ, ਤੇ ਪਰ ਪਤਾ ਲੱਗਿਆ ਕਿ ਉਹਨਾਂ ਦੇ ਅਤੇ ਉਹਨਾਂ ਸਾਰੇ ਸਾਥੀਆਂ ਦੇ ਇੱਕ ਸਾਲ ਬਾਅਦ ਹੋਰ NSA, National Security Act ਲਾ ਦਿੱਤਾ ਗਿਆ, ਇੱਕ ਸਾਲ ਹੋਰ ਅੰਦਰ ਰਹਿਣਗੇ।
ਹਾਂਜੀ।
ਕੀ ਇਹ ਸੱਚ ਹੈ? ਇਹਦੇ ਵਿੱਚ ਕੀ ਹੋ ਸਕਦਾ?
ਹਾਂਜੀ, ਤਕਰੀਬਨ ਇਹ ਮੀਡੀਆ ਸਾਰੇ ਚ ਅੰਗਰੇਜ਼ੀ ਪੰਜਾਬੀ ਮੀਡੀਆ ਚ ਆ ਗਈ ਆ।
ਕੋਈ ਬਾਹਰ ਆਉਣ ਦਾ ਕੋਈ ਹੈ ਉਹਨਾਂ ਦਾ ਕੋਈ?
ਹੁਣ ਜਿਹੜਾ ਇੱਕ ਸਾਲ ਜਿਹਨੂੰ ਐਕਸਟੈਂਸ਼ਨ ਕਰਤੀ ਹੈਗੀ ਆ, ਮੈਨੂੰ ਥੋੜ੍ਹਾ ਲੱਗਦਾ ਵੀ ਸਰਕਾਰ ਜਿਹੜੀ ਪੰਜਾਬ ਦੀ ਹੈ ਜਾਂ ਸੈਂਟਰ ਦੀ ਹੈ ਨਾ, ਉਹਨਾਂ ਦੋਨਾਂ ਨੇ ਇਹ ਸਭ ਕੁਛ ਉਹਨਾਂ ਦੇ ਨਾਲ ਤੋਂ ਬਗੈਰ ਨਹੀਂ ਸੈਂਟਰ ਸਰਕਾਰ ਤੋਂ ਹੋ ਸਕਦਾ, ਦੋਨਾਂ ਸਰਕਾਰਾਂ ਨੇ ਕੀਤਾ। ਪਰ ਇਹ ਪੰਜਾਬ ਸਰਕਾਰ ਨੂੰ ਥੋੜ੍ਹਾ ਜਿਹਾ ਚਾਹੀਦਾ ਸੀ ਵੀ 2 ਲੱਖ ਦੇ ਨੀਅਰਲੀ ਲੀਡ 'ਤੇ ਜਿੱਤਿਆ ਹੈਗਾ ਅਤੇ ਉਹਨੂੰ ਬਾਹਰ ਆਉਣ ਦਾ ਮੌਕਾ ਅਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਣਾ ਚਾਹੀਦਾ ਸੀਗਾ। ਅਤੇ ਆਹ ਜੋ ਕਰ ਰਹੇ ਬਿਲਕੁਲ ਜ਼ਿਆਦਤੀ ਆ। ਇੱਦਾਂ ਹੀ ਪਹਿਲਾਂ 84 ਤੋਂ ਬਾਅਦ ਸਰਕਾਰਾਂ ਕਰਦੇ ਰਹੀਆਂ। ਬਿਲਕੁਲ ਆਪ ਸਰਕਾਰ ਦੇ ਆ ਜਿਹੜਾ ਚੀਫ ਮਿਨਿਸਟਰ ਹੈਗਾ, ਇਹ ਵੀ ਬਿਲਕੁਲ ਉਹੀ ਕਰ ਰਿਹਾ ਹੈਗਾ। ਇਹ ਨੌਜਵਾਨਾਂ ਨੂੰ ਜੇ ਬਾਹਰ ਆਉਂਦੇ, ਉਹ ਸ਼ਾਂਤਮਈ, ਤੁਸੀਂ ਵੀ ਇਲੈਕਸ਼ਨ ਲੜੀਆਂ, ਉਹਨੇ ਵੀ ਇਲੈਕਸ਼ਨ ਲੜੀ ਆ, ਜੇ ਜਿੱਤ ਗਿਆ ਤਾਂ ਉਹਨੂੰ ਹੱਕ ਹੈਗਾ ਪਾਰਲੀਮੈਂਟ ਜਾਵੇ। ਅਤੇ ਜੇ ਕੋਈ ਐਸੀ ਵੱਡੀ ਕਿਤੇ ਕਾਨੂੰਨ ਬਾਅਦ 'ਚ ਹੱਥ ਲੈਂਦਾ, ਫੇਰ ਵੀ ਉਹਦੇ ਉੱਤੇ ਉਹ ਕੇਸ ਵੀ ਪਾਇਆ ਜਾ ਸਕਦਾ ਹੁੰਦਾ। ਸ਼ਾਇਦ ਉਹ ਚੰਗਾ ਸਿਟੀਜ਼ਨ ਬਣ ਕੇ ਆਪਣੇ ਨਸ਼ਿਆਂ ਤੋਂ ਲੋਕਾਂ ਨੂੰ ਕੋਸ਼ਿਸ਼ ਕਰੂਗਾ ਵੀ ਨਸ਼ੇ ਨਾ ਵਰਤਣ ਉਹ, ਅਤੇ ਲੋਕਾਂ ਨੂੰ ਚੰਗਾ ਪੰਜਾਬ ਬਣੂਗਾ।
ਆ ਫੇਰ ਵੀ ਰਹਿਣਾ ਤਾਂ ਉਹਨੇ ਉੱਥੇ ਹੀ ਆ।
ਆਪਾਂ ਨੂੰ ਸਾਨੂੰ ਖੁਸ਼ ਹੋਣਾ ਚਾਹੀਦਾ, ਚੰਗਾ ਉੱਥੇ ਲਾਅ ਐਂਡ ਆਰਡਰ ਦੀ ਗੱਲ ਹੋਣੀ ਚਾਹੀਦੀ।
ਨਹੀਂ, ਚੰਗਾ ਤਾਂ ਬਣਾਉਣਾ ਚਾਹੁੰਦੇ ਚਾਹੁੰਦੇ ਨਹੀਂ।
ਉਹਨੂੰ ਬਾਹਰ ਹਰ ਹਾਲ ਛੱਡਣਾ ਹੀ ਚਾਹੀਦਾ ਸੀਗਾ। ਪਰ ਆਹ ਮੈਂ ਤਾਂ ਸਰਕਾਰ ਦੀ ਨਿੰਦਿਆ ਕਰਦਾ ਹੈਗਾ ਵੀ ਉਹਨਾਂ ਨੇ ਬਿਲਕੁਲ ਇਹ ਧੱਕੇਸ਼ਾਹੀ ਕਰ ਰਹੀ ਹੈ।
ਹੂੰ ਹੂੰ ਹੂੰ
47 'ਤੇ ਉੱਦਾਂ ਤਾਂ ਜਿਹੜਾ ਹੈਗਾ ਸਿੱਖਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਜਦ ਦਾ ਆਪਣਾ ਇੰਡੀਆ ਬਣਿਆ ਹੈਗਾ, ਪਰ ਆਹ ਤਾਂ ਬਿਲਕੁਲ ਬੇਇਨਸਾਫੀ ਹੈਗੀ ਆ। ਅਤੇ ਨੌਜਵਾਨਾਂ 'ਚ ਮੇਰੇ ਖਿਆਲ ਇੱਥੇ ਵੀ ਰੋਸ ਆ, ਬਾਹਰ ਵੀ ਰੋਸ ਹੈਗਾ। ਆਓ ਆਪਾਂ ਰਲ ਕੇ ਕੋਸ਼ਿਸ਼ ਕਰੀਏ ਵੀ ਆਪਾਂ ਇਹ ਲਈ ਕੀ ਕਰ ਸਕਦੇ ਹੈਗੇ ਆ। ਬਾਹਰਲੀਆਂ ਸਰਕਾਰਾਂ ਨੂੰ ਮੈਂ ਚਾਹੁੰਦਾ, ਇੰਗਲੈਂਡ ਦੀਆਂ ਸਾਡੀਆਂ ਜਿਹੜੀਆਂ ਸੰਸਥਾ ਹੈਗੀਆਂ, ਉਹਨਾਂ ਨੂੰ ਵੀ ਇੱਥੇ ਜਾਣਕਾਰੀ ਜਿਹੜੀ ਉਹਨਾਂ ਨੂੰ ਘੱਲਣੀ ਚਾਹੀਦੀ ਆ। ਦੇਖੋ ਤੁਹਾਡੇ ਸਾਹਮਣੇ ਹੀ ਆ, ਜਿੱਤਿਆ ਬੰਦਾ ਵੀ ਬਾਹਰ ਨਹੀਂ ਸਕਦਾ, ਉੱਤੇ ਸਮਾਂ ਇੱਕ ਸਾਲ ਦੀ ਹੋਰ ਵਧਾ ਦਿੱਤੀ ਗਈ ਆ।
ਜੇ ਲੋਕਤੰਤਰੀ ਢੰਗ ਨਾਲ ਵੀ
ਉਹਦਾ ਇੱਕ ਵਾਰੀ ਰਿਹਾਈ ਕਰ ਦਿੰਦੇ, ਜੇ ਫੇਰ ਲੱਗਦਾ ਸੀ ਵੀ ਨਹੀਂ ਉਹ ਲੋਕਾਂ ਨੂੰ ਭੜਕਾ ਰਿਹਾ ਹੈਗਾ, ਤੇ ਫੇਰ ਸੋਚਿਆ ਜਾ ਸਕਦਾ ਸੀ। ਪਰ ਮੈਂ ਦੇਖਿਆ ਜਿੰਨੀਆਂ ਇਹ ਇਨਸਾਫ ਦੀ ਆਸ ਪਹਿਲਾਂ ਲੋਕ ਕਹਿੰਦੇ ਆਪ ਨੇ ਲਿਆਂਦੀ, ਲੋਕਾਂ ਨੇ ਬਾਹਰੋਂ ਇਹਨਾਂ ਨੇ ਬਹੁਤ ਸਪੋਰਟ ਕੀਤੀ ਹੈਗੀ ਆ, ਪਰ ਹੁਣ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਇਹ ਕੀ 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 ਇਹਦੇ ਨਾਲ ਦੂਰੀਆਂ ਵੱਧਦੀਆਂ ਕਿ ਨਹੀਂ ਭਾਈਚਾਰੇ ਨਾਲ?
ਨਹੀਂ, ਦੂਰੀਆਂ ਹੀ ਆ। ਇੰਡੀਆ 'ਤੇ ਭਰੋਸਾ ਲੋਕਾਂ ਦਾ ਜਿਹੜਾ ਹੈਗਾ ਸਿਸਟਮ ਸਾਰਾ ਘੱਟ ਰਿਹਾ ਹੈਗਾ। ਹੋਰ ਜਿਹੜੀ ਹੈਗੀ ਆ ਅਲਹਿਦਗੀ ਦੀ ਗੱਲ ਜਿਹੜੀ ਆ, ਹੋਰ ਉਹਨੂੰ ਬਲ ਮਿਲ ਰਿਹਾ ਹੈਗਾ।
ਹਾਂ।
ਅਤੇ ਇਹ ਜਾਣ ਬੁੱਝ ਕੇ ਸਰਕਾਰਾਂ ਜਿਹੜੀਆਂ ਹੈਗੀਆਂ ਪਤਾ ਨਹੀਂ ਕੱਲ੍ਹ ਹੀ ਵਾਰ-ਵਾਰ ਸਿੱਖਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾਉਣੀਆਂ ਹੈਗੀਆਂ। ਅਤੇ ਆਪਾਂ ਨੂੰ ਲੋੜ ਹੈ ਸਾਨੂੰ ਇਕੱਠੇ ਹੋ ਕੇ ਇਹ ਜਿਹੜੀ ਜੇ ਬੇਇਨਸਾਫੀ ਦੀ ਆਵਾਜ਼ ਉਠਾਉਣ ਦੇ ਲਈ ਦੇਸ਼ਾਂ ਉਠਾਉਣੀ ਚਾਹੀਦੀ ਹੈਗੀ ਆ।
ਸਾਡੇ ਕੋਈ ਕਾਨੂੰਨੀ ਚਾਰਾਜੋਈ ਕਰਦੇ ਰਹਿਣਾ ਚਾਹੀਦਾ।